ਦੇ ਵਿੱਚ ਖਾਲਿਸਤਾਨ ਦੇ ਪੋਸਟਰ ਲੱਗੇ ਆ। ਇਹ ਜਿਹੜੀ ਪਹਿਲੇ ਤੋਂ ਪਹਿਲੇ ਬਟਾਲਾ ਕੀ ਸਾਰੇ ਪੰਜਾਬ ਵਿੱਚ ਜਿਹੜੇ ਆ ਪਹਿਲੇ ਫਿਰੌਤੀਆਂ ਦਾ ਦੌਰ ਚੱਲਣ ਡਿਆ ਸੀ, ਦੂਜੇ ਬੰਨੇ ਜਿਹੜੀ ਅੱਜ ਪੋਸਟਰ ਲੱਗੇ ਆ, ਇਹਦੇ ਨਾਲ ਬਟਾਲਾ ਸ਼ਹਿਰ ਜਿਹੜਾ ਹੋਰ ਲੋਕ ਡਰ ਗਏ ਆ। ਤੇ ਇੱਕ ਬੜੀ ਵੱਡੀ ਗੱਲ ਆ, ਦਲੇਰੀ ਦੀ ਗੱਲ ਆ ਇਹਨਾਂ ਲੋਕਾਂ ਦੀ, ਜਿਹੜੇ ਲੋਕ ਦੋ ਮੁੰਡੇ ਆਏ ਆ, ਇਹਨਾਂ ਨੇ ਆ ਕੇ ਝੰਡੇ ਲਾਏ ਆ ਤੇ ਇਹ ਪੋਸਟਰ ਲਾਏ ਆ ਤੇ ਇਹ ਜਿਹੜੇ ਆ ਬਟਾਲਾ ਹਿੰਦੂ ਬਹੁਲ ਇਲਾਕੇ ਵਿੱਚ ਤੇ ਬਚ ਕੇ ਚੱਲ ਜਾਣਾ ਬੜੀ ਮਾੜੀ ਗੱਲ ਆ। ਤੇ ਮੈਂ ਕਹਿੰਦਾ ਕਿ ਆਪਣੇ ਵੀ ਜਿਹੜੇ ਲੋਕ ਨੇ, ਇਹਨਾਂ ਦਾ ਹੀ ਫਰਜ਼ ਬਣਦਾ ਇਹਨਾਂ ਨੂੰ ਮੌਕੇ ਦੇ ਉੱਪਰ ਫੜਦੇ ਜਿਹੜੇ ਦੁਕਾਨਦਾਰ ਸੀ ਤੇ ਇਹਨਾਂ ਨੂੰ ਨੱਥ ਪੈਂਦੀ ਆ। ਤੇ ਹੁਣ ਮੈਂ ਪ੍ਰਸ਼ਾਸਨ ਕੋਲ ਮੰਗ ਕਰਨਾ ਕਿ ਇਹਨਾਂ ਲੋਕਾਂ ਦੇ ਉੱਪਰ ਨੂੰ ਟਰੇਸ ਕਰਕੇ ਇਹਨਾਂ ਦੇ ਉੱਪਰ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਜੇਲ੍ਹਾਂ ਸੁੱਟਿਆ ਤੇ ਇਹਨਾਂ ਦੇ ਉੱਪਰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ।
ਜੀ ਬਿਲਕੁਲ, ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਬਣ ਜਾਂਦਾ ਉਸ ਵੇਲੇ, ਜਦੋਂ ਦਿਨ ਦਿਹਾੜੇ ਪੋਸਟਰ ਲੱਗ ਜਾਂਦੇ ਨੇ। ਇੱਕ ਭੀੜ ਭਾੜ ਵਾਲੇ ਇਲਾਕਾ ਵਾ, ਇੱਥੇ ਬਹੁਤ ਸਾਰਾ ਰਸ਼ ਰਹਿੰਦਾ ਵਾ, ਪਿੰਡਾਂ ਚੋਂ ਦੂਰੋਂ ਦੁਰਾਡੇ ਲੋਕ ਇੱਥੇ ਆਉਂਦੇ ਨੇ ਖਰੀਦਦਾਰੀ ਕਰਨ ਤੇ ਹਿੰਦੂ ਜਿਹੜੇ ਦੁਕਾਨਦਾਰ ਨੇ ਉਹਨਾਂ ਵੱਲੋਂ ਲਗਾਤਾਰ ਦੁਕਾਨਾਂ ਦੇ ਸ਼ਟਰ ਬੰਦ ਕੀਤੇ ਜਾ ਰਹੇ ਨੇ। ਕੀ ਲੰਬੇ ਸਮੇਂ ਤੱਕ ਦੁਕਾਨਾਂ ਬੰਦ ਰਹਿਣਗੀਆਂ? ਕਦ ਤੱਕ ਬੰਦ ਰਹਿਣਗੀਆਂ?
ਨਹੀਂ ਨਹੀਂ, ਇਹ ਕੋਈ ਸਿਰਫ ਆਪਣੇ ਮੌਕੇ ਦੇ ਉੱਪਰ ਪ੍ਰੋਟੈਸਟ ਆ, ਜਿਸ ਤੋਂ ਬਾਅਦ ਬਟਾਲਾ ਸ਼ਹਿਰ ਦੇ ਨਿਵਾਸੀਆਂ ਨੇ ਲੋੜ ਪਈ ਤਾਂ ਕੱਲ੍ਹ ਬਟਾਲਾ ਬੰਦ ਕਰ ਦਿਆਂਗੇ, ਜੇ ਲੋੜ ਪਈ ਤਾਂ। ਬਾਕੀ ਕਿਉਂਕਿ ਸਾਨੂੰ ਉਮੀਦ ਹੈ ਕਿ ਪੁਲਿਸ ਨੇ ਜਿਹੜੇ ਆ ਬੰਦੇ ਆਇਡੈਂਟੀਫਾਈ ਕਰ ਲੈਣੇ ਆ ਤੇ ਅਸੀਂ ਆਸ ਕਰਦੇ ਕਿ ਜਿਹੜੇ ਬੰਦੇ ਫੜੇ ਜਾਂਦੇ ਆ, ਜਿਹੜੇ ਲੋਕ ਪੰਜਾਬ ਦਾ ਤੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਤੇ ਅਸੀਂ ਉਹਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੇ ਕਿ ਦੇਸ਼ ਦਾ ਮਾਹੌਲ ਖਰਾਬ ਹੋਵੇ, ਪਰ ਜੇ ਇਹ ਲੋਕ ਕਰਨ ਤੇ ਆਉਂਦੇ ਆ ਤਾਂ ਉਹਦੇ ਜ਼ਿੰਮੇਵਾਰ ਲੋਕ ਜਿਹੜੇ ਆਪ ਹੋਣਗੇ।
ਜੀ ਬਿਲਕੁਲ, ਇਹ ਦੁਕਾਨਦਾਰ ਵੀ ਸਾਡੇ ਨਾਲ ਨੇ, ਗੱਲ ਕਰ ਲਾਂਗੇ ਭਾਈ ਸਾਹਿਬ।
31 ਜਨਵਰੀ 2024 ਨੂੰ ਚੱਕਰੀ ਬਾਜ਼ਾਰ ਬਟਾਲਾ ਦੇ ਵਿੱਚ ਤਿੰਨ ਪੋਸਟਰਸ ਮਿਲੇ ਸੀਗੇ, ਜਿਹਦੇ ਵਿੱਚ ਖਾਲਿਸਤਾਨ ਜ਼ਿੰਦਾਬਾਦ ਲਿਖਿਆ ਸੀ। ਉਹਦੇ ਉਪਰੰਤ ਇੱਕ ਪੈਨਿਕ ਦਾ ਮਾਹੌਲ ਫੈਲਿਆ ਸੀਗਾ। ਇਮੀਡੀਏਟਲੀ ਜੋ ਬਟਾਲਾ ਟੀਮ, ਵੱਖ-ਵੱਖ ਟੀਮਾਂ ਦਾ ਉਹ ਹੋ ਕੇ, ਨਾਲ ਹੀ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ, ਉਹਨਾਂ ਦੇ ਸਿਬੰਦੀ ਨਾਲ ਮਿਲ ਕੇ 2 ਘੰਟੇ ਦੇ ਅੰਦਰ ਅੰਦਰ ਜੋ ਇਨਸੀਡੈਂਟ ਦੇ ਵਿੱਚ ਜੋ ਇਨਵੋਲਵ ਸੀਗੇ, ਦੋਵੇਂ ਅਕਿਊਜ਼ਡ ਨੂੰ ਫੜੇ ਗਏ ਹੈਗੇ ਆ। ਔਰ ਉਹਨਾਂ ਤੋਂ ਉਹਨਾਂ ਦੀ ਪੁੱਛਗਿੱਛ ਤੇ ਇਹ ਚੀਜ਼ ਵੀ ਆਈ ਹੋਈ ਹੈ, ਇਹਨਾਂ ਨੇ 10 ਥਾਵਾਂ ਦੇ ਵਿੱਚ ਪੋਸਟਰਸ ਅੱਜ ਲਾਏ ਸੀਗੇ। ਉਹਦੇ 'ਚ ਸਾਰੇ ਥਾਵਾਂ ਤੋਂ ਸਾਡੀ ਜੋ ਹੈ ਉਹ ਰਿਕਵਰ ਵੀ ਹੋ ਗਏ ਨੇ। ਔਰ ਉਹਦੇ ਤੇ ਇੱਕ ਮੇਨ ਅਕਿਊਜ਼ਡ ਹੈਗਾ ਬਲਵਿੰਦਰਜੀਤ ਸਿੰਘ, ਉਹ 26 ਸਾਲ ਦਾ ਹੈਗੇ। ਔਰ ਦੂਜਾ ਜੋ ਹੈਗਾ ਉਹ ਮਾਈਨਰ ਹੈ, ਉਹਦਾ ਡਿਟੇਲਸ ਅਸੀਂ ਨਹੀਂ ਦੇ ਸਕਦੇ ਹੈਗੇ। ਔਰ ਇਹਦੇ ਪਿੱਛੋਂ ਜੋ ਕਾਰਨ ਹੈਗੇ, ਕਿਉਂ ਇਹਨਾਂ ਨੇ ਕੀਤੀ ਹੈਗੀ, ਹਾਲੇ ਤੱਕ ਤੋਂ ਉਹਦੇ ਤੇ ਕੋਈ ਚੀਜ਼ ਇੱਦਾਂ ਦੀ ਸਾਹਮਣੇ ਨਹੀਂ ਆਈ ਹੈ ਕਿ ਉਹਦੇ ਤੇ ਪਿੱਛੇ ਕੋਈ ਕਿਸੇ ਨੇ ਕਹਿਲਵਾ ਕੇ ਕਹੇ ਹੋਣ, ਇੱਦਾਂ ਦੀ ਕੋਈ ਗੱਲ ਹੋਵੇ। ਉਹਨਾਂ ਦੇ ਦਿਮਾਗ 'ਚ ਇਹ ਹੈਗਾ ਕਿ ਖਾਲਿਸਤਾਨ ਉਹਨਾਂ ਦਾ ਹੱਕ ਹੈ, ਤੋ ਇੱਕ ਤਰੀਕੇ ਨਾਲ ਉਹਨਾਂ ਦਾ ਰਿਲੀਜੀਅਸ, ਆਪਾਂ ਕਹਿੰਦੇ ਆ ਰੈਡੀਕਲਾਈਜੇਸ਼ਨ, ਉਸ ਵੱਲੋਂ ਲੱਗਦੀ ਹੈਗੀ ਆ। ਉਹ ਹਲੇ ਸਾਡੀ ਜੋ ਪੁੱਛਗਿੱਛ ਹੋਊਗੀ, ਉਸ ਤੋਂ ਬਾਅਦ ਅਸੀਂ ਤੁਹਾਨੂੰ ਰਿਵੀਲ ਕਰਾਂਗੇ ਇਹਦੇ ਤੇ ਕੋਈ ਹੋਰ ਚੀਜ਼ ਨਿਕਲਦੀ ਹੈ ਤਾਂ।
ਕੇਸ ਦਰਜ ਕਰਤਾ ਮੈਡਮ?
ਇਹਦੇ ਤੇ FIR number 10 police station city ਦੇ ਵਿੱਚ ਦਰਜ ਹੋਈ ਹੈ, ਸੈਕਸ਼ਨ 153A ਦੇ ਵਿੱਚ। ਉਹ ਸੈਕਸ਼ਨ 153A ਹੁੰਦੀ ਹੈ ਕਿ ਜੀ ਦੋ ਰਿਲੀਜੀਅਸ ਕਮਿਊਨਿਟੀ ਦੇ ਵਿੱਚ ਇੱਕ ਪ੍ਰੋਬਲਮ ਕ੍ਰੀਏਟ ਕਰਨ ਦਾ ਔਰ ਰਾਇਟਿੰਗ ਦਾ, ਉਹ ਸੈਕਸ਼ਨ ਬਣਦੀ ਹੈਗੀ, ਉਹਦੇ ਤਹਿਤ ਪਰਚਾ ਦਰਜ ਹੋ ਗਿਆ ਜੀ।
ਦੋਨਾਂ ਲੜਕਿਆਂ ਦੇ ਹੋਇਆ ਜੀ ਕਿ ਇੱਕ ਤੇ ਦਿੱਤਾ?
ਪਰਚੇ ਦੋਵਾਂ ਤੇ ਹੋਏਗੀ। ਇੱਕ ਜੋ ਮੇਨ ਅਕਿਊਜ਼ਡ ਮੈਂ ਤੁਹਾਨੂੰ ਦੱਸਦਾ ਜੀ, ਬਲਵਿੰਦਰਜੀਤ ਹੈਗੇ। ਦੂਜੇ ਦਾ ਐਜ਼ ਪਰ ਲਾਅ ਅਸੀਂ ਮਾਈਨਰ ਦਾ ਡਿਟੇਲਸ ਨਹੀਂ ਦੇ ਸਕਦੇ ਹੈਗੇ।
ਨਹੀਂ, ਪਰਚਾ ਮਾਈਨਰ ਤੇ ਵੀ ਹੋਇਆ ਜੀ?
ਹਾਂਜੀ, ਉਹ ਹੋਊਗਾ, ਬਿਲਕੁਲ ਹੋਊਗਾ।
ਮੈਡਮ, ਦੋਨੋਂ ਕਿੱਥੋਂ ਦੇ ਆ?
ਇਹ ਇੱਥੇ ਲੋਕਲ ਬਟਾਲੇ ਦੇ ਹੈਗੇ ਜੀ, ਬੌਲੀ ਇੰਦਰਜੀਤ ਗਾਂਵ ਹੈਗਾ, ਉਹ ਪਿੰਡ, ਉਸੇ ਪਿੰਡ ਤੋਂ ਬਿਲੋਂਗ ਕਰਦੇ ਹੈਗੇ।
ਕਨਵੈਂਸ ਮੈਡਮ ਕਿੰਨਾ ਤੇ ਆਏ ਇਹ ਆਪਣੇ ਸਕੂਟਰ, ਮੋਟਰਸਾਈਕਲ?
ਇੱਕ ਐਕਟਿਵਾ ਹੈਗਾ, ਐਕਟਿਵਾ ਤੇ ਆਏ ਸੀਗੇ ਜੀ, ਐਕਟਿਵਾ ਤੇ ਆਏ ਸੀ। ਉੱਥੇ ਇਹਨੇ ਵੱਖ-ਵੱਖ ਥਾਂ ਤੇ ਲਗਾ ਕੇ ਫਿਰ ਉਹ ਚਲੇ ਗਏ ਸੀ।
ਕੋਈ ਮਟੀਰੀਅਲ ਵੀ ਮਿਲਿਆ ਇਹਨਾਂ ਕੋਲ?
ਹਾਲੇ ਤੱਕ ਤਾਂ ਨਹੀਂ ਜੀ, ਹਾਲੇ ਤੱਕ ਤਾਂ ਇਹੀ ਜੋ ਪੋਸਟਰਸ ਇਹਨਾਂ ਨੇ ਲਾਏ ਸੀਗੇ, ਉਹੀ ਚੀਜ਼ ਹੈ।
ਐਕਟਿਵਾ ਮੈਡਮ ਬਰਾਮਦ ਹੋ ਗਈ ਆ?
ਹਾਂਜੀ।
ਪਿਛਲਾ ਕਨੈਕਸ਼ਨ ਕੋਈ ਨਹੀਂ ਨਿਕਲਿਆ ਜੀ ਕੋਈ?
ਹਾਲੇ ਤੱਕ ਤਾਂ ਕੁਝ ਨਹੀਂ ਹੈ ਜੀ, because ਹਾਲੇ ਇਹ ਤਾਂ ਵਿਦਇਨ 1.5 ਆਵਰਸ, 1.5 ਘੰਟੇ ਦੇ ਅੰਦਰ ਅੰਦਰ ਹੀ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤੇ ਹੈਗੇ। ਹੁਣ ਉਹਨਾਂ ਦੀ ਪੁੱਛਗਿੱਛ ਹੋਊਗੀ, ਫਿਰ ਰਿਮਾਂਡ ਲਵਾਂਗੇ, ਉੱਥੇ ਅੱਗੇ ਕੋਈ ਚੀਜ਼ ਨਿਕਲਦੀ ਹੈ ਤਾਂ ਫਿਰ ਅਸੀਂ ਦੱਸ ਦਾਂਗੇ ਜੀ।
ਮੈਡਮ, 10 ਜਗ੍ਹਾ ਕਿਹੜੀਆਂ ਲੱਗੇ ਨੇ?
ਇਹ ਜਿਹੜੇ ਪੋਸਟਰ ਨੇ, ਕੋਈ ਆਪਣੇ ਘਰ ਛਾਪੇ ਉਹਨਾਂ ਨੇ ਜਾਂ ਬਾਜ਼ਾਰੋਂ ਛਪਵਾਏ ਨੇ?
ਇਹ ਵੱਖ-ਵੱਖ ਥਾਵਾਂ ਤੇ ਹੈਗੇ ਜੀ। ਤਿੰਨ ਜੋ ਹੈਗਾ ਪੋਸਟਰਸ, that is ਚੱਕਰੀ ਬਾਜ਼ਾਰ 'ਚ ਹੈਗੇ, ਔਰ ਦੋ ਇਹਨਾਂ ਨੇ ਆਪਣੇ ਪਿੰਡ ਦੇ ਉੱਥੇ ਲਾਏ ਹੋਏ ਨੇ, ਔਰ ਇੱਕ ਹੈਗਾ ਇੱਥੇ ਆਪਣੇ ਇੱਕ ਹਸਪੀਟਲ ਹੈ, ਹਸਪੀਟਲ ਦੇ ਬਾਬਾ ਲਾਲ ਜੀ ਦੇ ਹਸਪੀਟਲ, ਉਹਦੇ ਸਾਹਮਣੇ ਲਾਏ ਹੋਏ ਨੇ। ਇਹਦੇ ਕਰਕੇ ਵੱਖ-ਵੱਖ ਥਾਵਾਂ ਦੇ ਵਿੱਚ ਇਹਨਾਂ ਨੇ ਲਾਏ ਹੋਏ ਜੀ।
ਇਹ ਇਹਨਾਂ ਨੇ ਕਿੱਥੋਂ ਬਰਾਮਦ ਕੀਤੇ ਨੇ? ਆਪ ਪ੍ਰਿੰਟ ਕੀਤੇ ਨੇ ਕਿ ਜਾਂ ਕਿੱਥੋਂ ਲਏ?
ਪ੍ਰਿੰਟ ਵੀ ਇਹਨਾਂ ਨੇ ਲੋਕਲ ਕੈਫੇ ਤੋਂ ਲਿਆ ਹੋਇਆ। ਹਾਂਜੀ ਹਾਂਜੀ, ਲੋਕਲ ਕੈਫੇ ਤੇ, ਉਹ ਵੀ ਅਸੀਂ ਚੈੱਕ ਕਰ ਰਹੇ ਹਾਂ।
ਤੇ ਸ਼ਿਵ ਸੈਨਾ ਨੇ ਬੰਦ ਦੀ ਕਾਲ ਦਿੱਤੀ ਸੀ, ਉਹਦੇ ਬਾਰੇ ਤੁਸੀਂ?
ਨਹੀਂ ਜੀ, ਕੋਈ ਬੰਦ ਦੀ ਨਹੀਂ ਹੈਗੀ, ਪੂਰੀ ਕੋਆਪਰੇਸ਼ਨ ਹੈਗੀ। ਪੂਰੇ ਆਪਣੇ ਸ਼ਹਿਰ ਵਾਸੀ ਨੇ ਬਹੁਤ ਕੋਆਪਰੇਟ ਕੀਤਾ। ਪਹਿਲੇ ਤੇ ਵੀ ਸਾਨੂੰ ਕੋਆਪਰੇਟ ਦਿੱਤੀ ਹੈ ਉਹਨਾਂ ਨੇ, ਹੁਣ ਅੱਜ ਦਾ ਵੀ ਉਹਨਾਂ ਨੇ ਕੋਆਪਰੇਟ ਕੀਤੀ ਹੈਗੀ ਹੈ। ਕੋਈ ਬੰਦ ਦੀ ਕੋਈ ਲੋੜ ਨਹੀਂ ਹੈਗੀ ਉਹਨਾਂ ਵੱਲੋਂ, ਸਾਰੇ ਸ਼ਹਿਰ ਵਾਸੀਆਂ ਵੱਲੋਂ, ਬਿਨਾਂ ਕੋਈ ਬੈਕਗ੍ਰਾਉਂਡ ਤੋਂ, ਧਰਮ ਦੀ ਅਸੀਂ ਦੇਖਦੇ ਨਹੀਂ ਹੈਗੇ, ਹਿੰਦੂਆਂ ਦੇ ਵੀ, ਸਿੱਖ ਦਾ ਵੀ, ਸਾਰੇ ਦੇ ਸਾਡੇ ਨਾਲ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਬਹੁਤ ਕੋਆਪਰੇਸ਼ਨ ਹਮੇਸ਼ਾ ਹੀ ਹੁੰਦੀ ਹੈ। ਕੋਈ ਬੰਦ ਦਾ ਕੋਈ ਐਸੀ ਕੋਈ ਇਸ਼ੂ ਨਹੀਂ ਹੈ ਜੀ।
ਕਿਹੜੇ ਕੈਫੇ ਤੋਂ ਕੀਤੇ?
ਫੰਡਿੰਗ ਦਾ ਐਰਾ ਵਗੈਰਾ ਕੋਈ ਆਇਆ?
ਹਾਲੇ ਕੁਝ ਨਹੀਂ ਹੈ ਜੀ, ਹਾਲੇ ਅਸੀਂ ਆਪਣੀ ਦਾ ਪੁੱਛਗਿੱਛ ਕਰ ਰਹੇ ਹੈਗੇ। ਜਦੋਂ ਅਗਰ ਕੋਈ ਐਸੀ ਚੀਜ਼ ਨਿਕਲਦੀ ਹੈ ਤਾਂ ਫਿਰ ਆਪਾਂ ਦੁਬਾਰਾ ਪੀਸੀ ਕਰਕੇ ਤੁਹਾਨੂੰ ਦੱਸ ਦਾਂਗੇ ਜੀ।
ਇਹ ਕਿਹੜੇ ਕੈਫੇ ਤੋਂ ਇਹਨਾਂ ਨੇ ਪ੍ਰਿੰਟ ਕੀਤੇ?
ਉਹ ਅਸੀਂ ਚੈੱਕ ਕਰ ਰਹੇ ਜੀ, ਅਸੀਂ ਹਾਲੇ ਵੈਰੀਫਾਈ ਕਰ ਰਹੇ ਹਾਂ। ਹਾਂਜੀ।